ਸੋ ਵੀਰੋ, ਇਹਨਾਂ ਨੂੰ ਹੁਣ ਪਤਾ ਲੱਗੂਗਾ ਕਿ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ, ਲੀਡਰ ਵੱਡੇ ਨਹੀਂ ਹੁੰਦੇ। ਜਦੋਂ ਕਿਤੇ ਲੀਡਰ ਆਪਣੇ ਆਪ ਨੂੰ ਲੋਕਾਂ ਤੋਂ ਵੱਡੇ ਸਮਝਣ ਲੱਗ ਜਾਣ, ਜਿਹੜੇ ਕਹੇ ਸੀ ਰਾਜ ਕਰਾਂਗੇ 25 ਸਾਲ, ਹੁਣ ਜਲਾਲਾਬਾਦ ਤੋਂ ਇੱਕ ਬਾਅਦ ਇੱਕ ਹੋਰ ਸੀਟ ਭਾਲਦਾ ਫਿਰਦਾ।
ਕਹਿੰਦਾ ਕਿਤੇ ਹੋਰ ਦੇਖ ਲਓ, ਹੋਰ ਦੇਖ ਲਓ, ਕਿਤੇ ਇੱਥੇ ਤਾਂ ਗਏ ਆਪਾਂ।
ਤੂੰ ਤਾਂ 25 ਸਾਲ ਦੀਆਂ ਗੱਲਾਂ ਕਰਦਾ ਸੀ ਬਈ। ਹਾਂ, ਸੋ ਇਹ ਹਾਲਤ ਇਹਨਾਂ ਦੀ, ਬੁਰੀ ਤਰ੍ਹਾਂ ਹਾਰ ਰਹੇ ਨੇ, ਪੂਰੀ ਤਰ੍ਹਾਂ। ਵਿੱਚ ਹੀ ਕਾਂਗਰਸ ਰਲੀ ਹੈ। ਕਾਂਗਰਸ ਕੀ ਕਹਿੰਦੀ ਸੀ? ਕੈਪਟਨ ਸਾਹਿਬ ਨੇ ਗੁਟਕਾ ਹੱਥ ਦੇ ਵਿੱਚ ਫੜ ਕੇ ਕਸਮ ਖਾਧੀ ਸੀ ਕਿ ਮੇਰੇ ਤੇ ਯਕੀਨ ਕਰ ਲਓ, ਮੈਂ ਪੰਜਾਬ ਬਚਾ ਦੂੰਗਾ। ਪਿਛਲੇ 2 ਮਹੀਨੇ ਤੋਂ ਪੰਜਾਬ ਬਚਾਉਣ ਵਾਲੇ ਕਿੱਥੇ ਨੇ? ਦਿੱਲੀ ਬੈਠੇ ਆ, ਟਿਕਟਾਂ ਬਚਾਉਂਦੇ ਫਿਰਦੇ ਆ। ਸੋਨੀਆ ਆਂਟੀ ਦੇ ਪੈਰਾਂ 'ਚ ਬੈਠੇ ਨੇ, ਮੇਰੇ ਕੱਟੀ ਮੇਰੀਆਂ ਕੱਟੀ ਮੇਰੀਆਂ ਕੱਟੀ। ਹੁਣ ਪੰਜਾਬ ਦਾ ਫਿਕਰ ਨਹੀਂ ਹੈਗਾ। ਹਾਲੇ ਕਾਂਗਰਸ ਤਾਂ ਹਜੇ 17 ਟਿਕਟਾਂ ਵੀ ਹਜੇ ਦਿੱਤੀਆਂ। ਇਹ ਕਹਿੰਦੇ
60 ਲੱਖ ਨੌਕਰੀਆਂ ਦੇਵਾਂਗੇ। ਕੈਪਟਨ ਕਹਿੰਦਾ ਹਰੇਕ ਘਰ ਨੂੰ ਨੌਕਰੀ ਦੇਊਂਗਾ ਨਾ, ਫਾਰਮ ਜੇ ਭਰਾਉਂਦੇ ਆ। 60 ਲੱਖ ਪਰਿਵਾਰ ਹੈ, 60 ਲੱਖ ਨੌਕਰੀਆਂ ਦੇਣ ਵਾਲੇ।
117 ਟਿਕਟਾਂ ਨਹੀਂ ਦੇ ਸਕੇ ਹਜੇ। ਸੋ ਵੀਰੋ, ਇਹ ਵਾਅਦੇ ਨੇ ਜਿਹੜੇ ਇਹਨਾਂ ਦੇ ਝੂਠੇ ਨੇ, ਇਹ ਵਾਅਦੇ ਝੂਠੇ ਨੇ। ਅਰਵਿੰਦ ਕੇਜਰੀਵਾਲ ਕਹਿੰਦੇ ਮੇਰੇ ਨਾਲ ਆ ਕੇ ਲੜੇ, ਕਿਉਂਕਿ ਮੈਂ ਪੰਜਾਬ ਦੇ ਸ਼ੇਰ ਨਾਲ ਪਟਿਆਲੇ ਤੋਂ ਲੜੇ।
ਕੈਪਟਨ ਸਾਹਿਬ, ਤੁਹਾਡਾ ਤਾਂ ਸ਼ਿਕਾਰ ਸ਼ਕੂਰ ਖੇਡਣ ਦਾ ਚੰਗਾ ਤਜਰਬਾ ਹੈ।
ਤੇ ਸ਼ੇਰ ਦੂਜੇ ਜਾਨਵਰ ਨੂੰ ਘਰੇ ਬੁਲਾਉਂਦਾ ਵੀ ਹਿਰਨ ਨੂੰ ਭੇਜੋ ਮੈਂ
ਹਾਂ ਨਾ, ਹੁਣ ਸ਼ੇਰ ਨਿਕਲਦਾ ਹੁੰਦਾ ਬਾਹਰ।
ਜੇ ਹਿੰਮਤ ਹੈ ਤੁਸੀਂ ਆਓ ਜਲਾਲਾਬਾਦ ਤੋਂ ਲੜੋ, ਆਪਾਂ ਤਿੰਨੇ ਲੜਦੇ ਹਾਂ। ਇਨਕਲਾਬ, ਇਨਕਲਾਬ। ਸੋ ਵੀਰੋ, ਇਹ ਆਪਸ ਚ ਰਲੇ ਹੋਏ ਨੇ, ਇਹ ਆਪਸ ਚ ਮਿਲੇ ਹੋਏ ਨੇ। ਲੈ ਅਸੀਂ ਸੁੱਤੇ ਪਏ ਹੁੰਦੇ ਹਾਂ, ਖਾਸ ਤੌਰ ਤੇ ਉਹ ਘਰ ਜਿਹੜੇ ਸੜਕ ਤੋਂ ਨਜ਼ਰ ਆਉਂਦੇ ਨੇ, ਰਾਤੋਂ ਰਾਤ ਸਾਡੇ ਘਰ ਦੀ ਕੰਧ ਲੰਘ ਜਾਂਦੇ।
ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ। ਮੈਂ ਕਿਹਾ
ਘਰਦਿਆਂ ਤਾਂ ਪੁੱਛ ਲਓ ਚਾਹੁੰਦੇ ਨੇ ਜਾਂ ਨਾ।
ਅਸਲ 'ਚ ਮੈਂ ਦੱਸਦਾ ਪੰਜਾਬ ਦਾ ਮੂਡ ਰੋਜ਼ਾਨਾ।
ਚਾਹੁੰਦਾ ਹੈ ਪੰਜਾਬ ਕੈਪਟਨ ਦੀ ਹਾਰ ਲਗਾਤਾਰ ਤੀਜੀ ਵਾਰ।
ਇਹ ਹੈ ਪੰਜਾਬ ਦੀ ਜਵਾਨੀ ਦਾ ਮੂਡ, ਪੰਜਾਬ ਦੀ
ਕਿਸਾਨੀ ਦਾ ਮੂਡ, ਧੀਆਂ ਭੈਣਾਂ ਦਾ, ਇਹ ਉਹ ਸੋਚਦੀਆਂ ਨੇ।
ਮਜ਼ਾਕ ਬਣਾ ਲਿਆ ਮੁਲਕ ਦਾ। ਇਹ ਹੰਕਾਰ ਦੀ ਬੋਲੀ ਬੋਲਦੇ ਆ, ਸੱਤਾ ਦੇ ਨਸ਼ੇ 'ਚ ਨੇ। ਕੀ ਕੀਤਾ ਸਿਕੰਦਰ ਮਲੂਕੇ ਨੇ? ਜਿਸ ਦਿਨ ਮੋਦੀ ਸਾਹਿਬ ਆਏ ਸੀ ਉੱਥੇ ਬਠਿੰਡੇ, ਇੱਕ ਪੁਲਿਸ ਮੁਲਾਜ਼ਮ ਨੂੰ
ਭੈਣ ਦੀ ਗਾਲ ਕੱਢੀ, ਕਹਿੰਦਾ ਮੈਂ ਤੇਰੇ ਥੱਪੜ ਮਾਰੂ।
ਉਹ ਕੀ ਕਹਿੰਦਾ ਸੀ? ਉਹਨਾਂ ਕਹਿੰਦਾ ਜੀ ਪ੍ਰੋਟੋਕਾਲ ਹੈ, ਮੇਰੀ ਡਿਊਟੀ ਲੱਗੀ ਹੈ ਇੱਥੇ, ਮੰਤਰੀ ਦੇ ਗੱਡੀ ਖੜੀ ਹੈ ਸਾਰੇ, ਤੁਸੀਂ
ਇੱਥੇ ਲਾ ਦਿਓ। ਕਹਿੰਦਾ ਪੁੱਤਰ ਕਿਆ ਕਹਿੰਦਾ, ਉਹਨੂੰ ਗਾਲ ਕੱਢੀ ਵੀ ਉਹ ਪੁਲਿਸ ਵਾਲੇ ਵੀ ਆਪਣੇ ਧੀਆਂ ਪੁੱਤ ਨੇ, ਆਪਣੇ ਪੁੱਤ ਭਤੀਜੇ ਨੇ, ਰਿਸਪੈਕਟ ਕਰੋ ਇਹਨਾਂ ਦੀ ਯਾਰ। ਇਹ ਨਾ ਇਹ ਠੰਡਾਂ ਦੇ ਵਿੱਚ ਨੌਕਰੀਆਂ ਕਰਦੇ ਨੇ। ਹਾਂ,
ਇਹ ਜਦੋਂ ਮਲੂਕੇ ਹੋਣੀ ਸੁੱਤੇ ਪਏ ਹੁੰਦੇ ਨੇ ਹੀਟਰ ਲਾ ਕੇ, ਉਦੋਂ ਇਹ ਉਹਨਾਂ ਦੇ ਘਰ ਮੂਹਰੇ
ਤੰਬੂ 'ਚ ਬੈਠੇ ਹੁੰਦੇ ਨੇ, ਹਿੱਕਾ ਲਾਈ ਬੈਠੇ ਨੇ ਕਿ ਗੋਲੀ ਆਈ ਤਾਂ ਸਾਡੀ ਪਹਿਲਾਂ ਸਾਡੀ ਹੈ। ਇਹ ਉਹਨਾਂ ਨੂੰ ਗਾਲਾਂ ਕੱਢਦੇ ਆ।
ਪ੍ਰੋਟੋਕਾਲ ਮੈਂ ਐਮਪੀ ਹਾਂ, ਮੈਨੂੰ ਵੀ ਸਲੂਟ ਮਾਰਦੇ ਆ ਪੁਲਿਸ ਵਾਲੇ।
ਇੱਕ ਵੀ ਸਲੂਟ ਹੈ ਨਹੀਂ ਜਿਹਦਾ ਮੈਂ ਜਵਾਬ ਨਾ ਦਿੱਤਾ ਹੋਵੇ, ਮੈਂ ਵੀ ਵਾਪਸ ਸਲੂਟ ਮਾਰਦਾ। Thank you very much.
ਇਹ ਗੁਲਾਮਾਂ ਵਾਂਗੂ ਸਮਝਦੇ ਇਹਨਾਂ ਨੂੰ। ਸਾਡੇ ਐਮਐਲਏ ਨੇ ਦਿੱਲੀ ਤੋਂ ਮਹਿੰਦਰ ਗੋਇਲ ਜੀ, ਐਂ ਫਿਰਦੇ ਰਹਿੰਦੇ ਆ, ਐਂ ਫਿਰਦੇ ਆ ਸਾਰੇ। ਸਾਡੇ ਨਾਲ ਦੋਸਤ ਮਿੱਤਰ ਆਏ ਨੇ, ਮੁੰਡਾ ਅਮਨ ਜੈਨ ਹੈ, ਆਸਟ੍ਰੇਲੀਆ ਤੋਂ ਕੰਮ ਛੱਡ ਕੇ ਆਇਆ, ਉਹ ਵੀ ਆਸ਼ੂਤੋਸ਼ ਤੁਹਾਡੇ ਉਮੀਦਵਾਰ ਨੇ, ਬਹੁਤ ਸਾਰੇ ਹੋਰ, ਅਨੂ ਰੰਧਾਵਾ ਜਿਹੜੀ ਘਨੌਰ ਤੋਂ ਲੜ ਰਹੀ ਹੈ ਕੁੜੀ, ਉਹ ਆਈ ਹੈ। ਸਾਡੇ ਕੋਲ ਸਾਰੇ ਟੀਮ ਖੜੀ ਹੈ ਸਾਡੀ ਰਾਜਪੁਰੇ ਦੀ, ਤਰਵਿੰਦਰ ਹੋਣੀ, ਸਾਰੀ ਟੀਮ। ਇਹਨਾਂ 'ਚ ਕੋਈ ਲੀਡਰ ਲੱਗਦਾ? ਤੁਹਾਡੇ ਵਰਗੇ ਆ। ਇਹਨਾਂ ਦੇ ਆਪਦੇ ਧੀਆਂ ਪੁੱਤ ਨਹੀਂ ਮੁੱਕਦੇ, ਉਹਨਾਂ ਨੂੰ ਦਿੰਦਾ ਟਿਕਟਾਂ ਬਸ। ਲੈ ਹੁਣ ਐਸਏਡੀ ਦਾ ਮਤਲਬ ਹੁਣ ਸ਼੍ਰੋਮਣੀ ਅਕਾਲੀ ਦਲ ਨਹੀਂ, ਸਨ ਐਂਡ ਡੈਡ। ਜੋੜੀਆਂ ਬਣਾਉਂਦੇ ਲੋਕ ਦੀਆਂ। ਮੈਂ ਗਿਣਾ ਦਿੰਦਾ, ਪ੍ਰਕਾਸ਼ ਸਿੰਘ ਬਾਦਲ ਦਾ ਮੁੰਡਾ ਸੁਖਬੀਰ ਬਾਦਲ, ਪ੍ਰੇਮ ਸਿੰਘ ਚੰਦੂਮਾਜਰਾ ਦਾ ਮੁੰਡਾ ਸੁਖਦੇਵ ਸਿੰਘ ਢੀਂਡਸਾ ਦਾ ਮੁੰਡਾ ਭੂੰਦੜ ਦਾ ਮੁੰਡਾ ਮਲੂਕੇ ਦਾ ਮੁੰਡਾ, ਸੁੱਚਾ ਸਿੰਘ ਲਗਾਹ ਦਾ ਮੁੰਡਾ, ਸ਼ਾਮੀ ਢਿੱਲੋਂ ਦਾ ਮੁੰਡਾ, ਰਤਨ ਜਨਾਲੇ ਦਾ ਮੁੰਡਾ, ਬ੍ਰਹਮਪੁਰ ਦਾ ਮੁੰਡਾ, ਤੋਤੇ ਦਾ ਮੁੰਡਾ, ਚਾਂਦੀ ਦਰਬਾਰ ਦਾ ਮੁੰਡਾ, ਨਿਰਮਲ ਕਾਹਲੋਂ ਦਾ ਮੁੰਡਾ।
ਹਰਿੰਦਰਪਾਲ ਚੰਦੂਮਾਜਰਾ, ਪਰਮਿੰਦਰ ਢੀਂਡਸਾ,
ਭਾਵੇਂ ਇੱਧਰੋਂ ਉੱਧਰੋਂ ਗੋਦ ਲੈਣੀ ਪਾਓ, ਪਰ ਜੋੜੀਆਂ ਬਣਾਉਂਦੇ ਆ ਜੀ। ਜਦੋਂ ਮੁੰਡੇ ਸਾਹਿਬ ਨੂੰ ਫੁੱਫੜ ਚੱਲ ਪੈਂਦੇ ਨੇ, ਫਿਰ ਮਾਸੜ, ਭੂਆ, ਬਾਈ ਨੇ ਉਹਦੀ ਪ੍ਰਾਈਵੇਟ ਲਿਮਟਿਡ ਕੰਪਨੀ ਬਣਾ ਰੱਖੀ ਹੈ। ਆਮ ਲੋਕਾਂ ਨੂੰ ਨਹੀਂ, ਆਮ ਆਦਮੀ ਪਾਰਟੀ ਨੇ ਬਾਰੀ ਦਿੱਤੀ ਹੈ 27 ਸਾਲ ਦੀ ਕੁੜੀ ਰੁਪਿੰਦਰ ਰੂਬੀ ਬਠਿੰਡਾ ਦਿਹਾਤੀ ਲੜ ਰਹੀ ਹੈ।
ਆਮ ਲੋਕਾਂ ਨੂੰ। ਇੱਧਰ ਪੰਜਾਬੀ ਯੂਨੀਵਰਸਿਟੀ ਦੇ ਹੋਸਟਲ 'ਚ ਬੈਠੀ ਸੀ, PhD ਕਰ ਰਹੀ ਸੀ ਤੇ ਵਾਰਡਨ ਨੇ ਆਖਿਆ ਸਰ ਤੇਰਾ ਨਾਂ ਟੈਲੀਵਿਜ਼ਨ ਤੇ ਚੱਲੀ ਜਾਂਦਾ, ਤੈਨੂੰ ਟਿਕਟ ਮਿਲ ਗਈ, ਤੂੰ ਜਾ। ਹਾਂ, ਆਏ ਸਟੂਡੈਂਟਾਂ ਨੂੰ ਟਿਕਟਾਂ ਦਿੱਤੀਆਂ ਨੇ।
ਬੇਰੁਜ਼ਗਾਰ ਲਾਈਨਮੈਨ, ਉਹਨਾਂ ਦਾ ਨੇਤਾ ਜਿਹਨੇ ਡਾਂਗਾਂ ਖਾਧੀ 7 ਸਾਲ, ਉਹ ਪਿਰਮਲ ਖਾਲਸਾ ਭਦੌੜ ਤੋਂ ਟਿਕਟ ਲੜ ਰਿਹਾ। ਆਹ ਤੁਹਾਡੇ ਨਾਲ ਹੈ ਗੁਰਪ੍ਰੀਤ ਲਾਪਰਾ, ਪਾਇਲ ਤੋਂ ਲੜ ਰਿਹਾ, ਚਪੜਾਸੀ ਦਾ ਬੇਟਾ ਹੈ, ਕਾਨੇ ਦੀ ਛੱਤ ਥੱਲੇ ਬਚਪਨ ਬਿਤਾਇਆ। ਇੱਕ ਟੈਕਸੀ ਡਰਾਈਵਰ ਅਮਰਜੀਤ, ਉਹ ਲੜ ਰਿਹਾ ਹੈ ਰੋਪੜ ਤੋਂ। ਬਸੀ ਪਠਾਣਾ ਤੋਂ ਸੰਤੋਖ ਸਿੰਘ ਸਰਾਣਾ, 2002 ਮਾਡਲ ਦਾ ਮੋਟਰਸਾਈਕਲ ਹੈ,
ਕਾਰ ਨਹੀਂ ਹੈਗੀ, ਉਹ ਲੜ ਰਿਹਾ ਬਸੀ ਪਠਾਣਾ 'ਚ। ਆਮ ਲੋਕ ਨੇ।
ਇਹ ਜੋ ਲੱਗਦੇ ਆਪਦੇ ਨੂੰ, ਇਹ ਕਾਂਗਰਸੀ ਵੀ ਨਹੀਂ ਹੈ, ਕਿਸੇ ਦਾ ਭਾਈ, ਕਿਸੇ ਦਾ ਜਵਾਈ, ਕਿਸੇ ਦੀ ਭਾਬੀ ਉੱਥੇ ਹੀ
ਰਹਿੰਦਾ ਬਸ ਆਪ ਹੀ ਘਰੇ।
ਮੈਨੂੰ ਇੱਕ ਜਥੇਦਾਰ ਮਿਲਿਆ ਸੰਗਰੂਰ, ਕਹਿੰਦਾ ਪੁੱਤ ਮੈਂ
ਵੱਡੇ ਢੀਂਡਸੇ ਤੋਂ 2 ਸਾਲ ਵੱਡਾ ਹਾਂ।
ਸੋ ਵੀਰੋ, ਆਪਾਂ ਖਾਲ, ਪਾਣੀ ਦਾ ਖਾਲ ਜਿਹੜਾ ਖੇਤੀ ਜਦੋਂ ਕਰਵਾਉਂਦੇ ਆ ਕਣਕ ਦਾ
ਫਸਲ ਪਾਣੀ ਦਿੰਦੇ ਹਾਂ,
ਉਹ ਜੋ ਖੱਡ ਪੈ ਜਾਂਦੀ ਹੈ, ਖੱਡ ਪੈ ਜਾਂਦੀ ਤਾਂ ਅੱਡੀ ਕਿੱਥੇ ਮਾਰੋਗੇ? ਜੇ ਇੱਧਰ ਮਾਰੋਗੇ ਜੇ ਇੱਧਰ ਮਾਰੋਗੇ
ਇੱਧਰੋਂ ਨਿਕਲ ਆਉਂਦੀ ਹੈ, ਇੱਧਰ ਨਿਕਲ ਆਉਂਦੀ ਹੈ। ਜਿੰਨਾ ਚਿਰ ਅੱਡੀ ਖਾਲ ਦੇ ਅੰਦਰ ਨਹੀਂ ਵੱਜਦੀ, ਉਹ ਖੱਡ ਬੰਦ ਨਹੀਂ ਹੁੰਦੀ।
ਹੁਣ ਇੱਥੇ ਬਾਹਰ ਅੱਡੀਆਂ ਮਾਰੀਆਂ ਨੇ, SHO ਗ੍ਰਿਫਤਾਰ ਕਰਾ ਲਿਆ, ਜੇਲ੍ਹ ਕਰਾ ਲਿਆ। ਵੱਡੀਆਂ ਖੱਡਾਂ ਚੰਡੀਗੜ੍ਹ 'ਚ ਨੇ।
4 ਤਰੀਕ ਨੂੰ ਅੱਡੀ ਮਾਰ ਦਿਓ, ਅੱਡੀ 4 ਨੂੰ ਅੰਦਰ। ਹਾਂ, 4 ਤਰੀਕ ਨੂੰ।
ਸੋ ਵੀਰੋ, ਬਹੁਤ ਵੱਡਾ ਇਨਕਲਾਬ ਆ ਰਿਹਾ ਹੈ। ਬਦਨਾਮ ਕਰਦੇ ਸਾਨੂੰ। ਲੈ, ਮੇਰੀ ਕੋਈ 7-8 ਸਾਲ ਪੁਰਾਣੀ ਕੋਈ ਰੋਟੀ ਖਾਂਦੇ ਦੀ ਵੀਡੀਓ ਨੂੰ ਸਲੋ ਮੋਸ਼ਨ ਕਰਕੇ ਕਹਿੰਦੇ ਦੇਖੋ ਮੈਂ ਕਿਹਾ ਤੁਹਾਡੇ ਵਾਂਗੂ ਰੇਤਾ ਬਜਰੀ ਤਾਂ ਨਹੀਂ ਖਾਂਦਾ, ਲਹੂ ਤਾਂ ਨਹੀਂ ਪੀਂਦਾ ਲੋਕਾਂ ਦਾ।
ਭਗਵੰਤ ਮਾਨ ਰੋਟੀ ਖਾਂਦਾ।
ਮੈਂ ਆ ਗਏ ਪਰਸਨਲ ਅਟੈਕ ਕਰਦੇ ਆ, ਦੱਸੋ ਹੁਣ। ਸੋ ਵੀਰੋ, ਕੋਈ ਗੱਲ ਨਹੀਂ, ਜਿੰਨਾ ਮਰਜ਼ੀ ਸਾਨੂੰ ਬਦਨਾਮ ਕਰ ਲੈ, ਮਾਰ ਝੂਠ ਦੀਆਂ ਮਾਰਾਂ, ਜਿੰਨਾ ਮਰਜ਼ੀ ਸਾਨੂੰ ਬਦਨਾਮ ਕਰ ਲੈ, ਮਾਰ ਝੂਠ ਦੀਆਂ ਮਾਰਾਂ। ਓਏ ਸੁਖਬੀਰ ਸਿੰਘ, ਜੜੋਂ ਪੱਟ ਦੇਂਗੇ ਅੱਜ ਤੈਨੂੰ ਦੱਸੀਏ
PTC channel ਦੀਆਂ ਤਾਰਾਂ ਓਏ ਸੁਖਬੀਰ ਸਿੰਘ।
ਆਪਣੇ ਆਪ ਲੋਕ ਜਦੋਂ ਹੋਣ ਇਕੱਠੇ, ਪਲਟ ਦੇਣ ਸਰਕਾਰਾਂ ਓਏ ਸੁਖਬੀਰ ਸਿੰਘ, ਪਾ ਲੈ ਝੂਠੇ ਪਰਚੇ ਜਿੰਨੇ
ਤੇਥੋਂ ਪੈਂਦੇ, ਹਰ ਜ਼ੁਲਮ ਲਈ ਤਿਆਰ ਆ ਓਏ ਸੁਖਬੀਰ ਸਿੰਘ, ਪਰ ਸਹੁੰ ਗੁਰੂ ਦੀ ਹਰ ਜ਼ੁਲਮ ਦਾ ਹਿਸਾਬ ਲਵਾਂਗੇ 4 ਫਰਵਰੀ 17 ਓਏ ਸੁਖਬੀਰ ਸਿੰਘ। ਲਵਾਂਗੇ ਸਾਹਿਬ। ਹਾਂਜੀ।
ਸੋ ਵੀਰੋ, ਦਲਿਤਾਂ ਤੇ ਅਤਿਆਚਾਰ ਕਰਦੇ ਆ, ਕਿਸਾਨ ਮਰਵਾਤੇ, ਨੌਜਵਾਨ ਆਪਣੇ ਆਪ ਨੂੰ ਅੱਗਾ ਲਾਈ ਜਾਂਦੇ ਆ, ਕੋਈ ਵਰਗ ਨਹੀਂ ਸੁਖੀ। ਪੰਜਾਬੀ ਪੂਰੀ ਦੁਨੀਆ 'ਚ ਕਾਮਯਾਬ ਹੈ, ਪੰਜਾਬ 'ਚ ਫੇਲ। ਸਾਨੂੰ ਕਾਮਯਾਬ ਹੋਣ ਨਹੀਂ ਦਿੰਦੇ, ਆਪਦਾ ਕੰਮ ਵੀ ਨਹੀਂ ਚਲਾਉਣ ਦਿੰਦੇ। ਨੌਕਰੀ ਤਾਂ ਕੀ ਦੇਣੀ ਸੀ? ਤੇ ਚਾਰ ਮੁੰਡੇ ਇਕੱਠੇ ਹੋ ਕੇ ਤੁਸੀਂ ਆਪ ਦਿੱਲੀ ਵਾਲੇ ਰੋਡ ਤੇ ਢਾਬਾ ਖੋਲ੍ਹ ਲਓ ਵੀ ਜਦੋਂ ਨੌਕਰੀ ਤਾਂ ਨਹੀਂ ਮਿਲੀ, ਚਲੋ ਢਾਬਾ ਬਣ, ਵਧੀਆ ਤਰੀਕੇ ਨਾਲ ਢਾਬਾ ਢਾਬਾ ਖੋਲ੍ਹ ਲਓ।
ਚਲਾਉਂਦੇ ਆ,
10 ਕੁ ਦਿਨਾਂ ਬਾਅਦ ਜਦੋਂ ਕਾਰਾਂ ਕੂਰਾਂ ਟਰੱਕ ਟਰੁੱਕ ਖੜਨ ਲੱਗੇ,
ਆ ਜਾਣਗੇ। ਚੱਲ ਪਾਓ ਹਿੱਸਾ ਵੀ ਸਾਡਾ ਹੁਣ। ਲੈ ਚੱਲੇ ਕਿਹਨੂੰ ਤੁਸੀਂ ਸਾਡਾ ਫੜਾਓ।
ਹਰ ਗੱਲ 'ਚ ਹਿੱਸਾ।
ਹਾਂ।
ਇਹਨਾਂ ਦੇ ਬੱਸਾਂ, ਇਹਨਾਂ ਦੇ ਢਾਬੇ, ਇਹਨਾਂ ਦੇ ਰੇਤਾ ਬਜਰੀ, ਇਹਨਾਂ ਦਾ ਹੁਣ ਤਾਂ ਬ੍ਰੈਡਾਂ 'ਚ ਵੀ ਹਿੱਸਾ ਪਾ ਲਿਆ, ਸਮੋਸਿਆਂ 'ਚ ਵੀ ਪਾਉਣਗੇ, ਛੋਲੇ ਦੇ ਭਟੂਰੇ ਦੇ ਰੇਹੜੀਆਂ ਤੱਕ। 7 ਸਟਾਰ ਹੋਟਲ ਖੋਲ੍ਹਿਆ।
ਪੀਟੀਆਈ ਦੇ ਪਿਛਲੇ ਪਾਸੇ ਸੁਖਬੀਰ ਬਾਦਲ ਦਾ 20 ਏਕੜ ਚ ਸੁੱਖ ਵਿਲਾਸ। ਔਰ ਕਿੰਨਾ ਕਿਰਾਇਆ ਇੱਕ ਰਾਤ ਰਹਿਣ ਦਾ ਉੱਥੇ? 5 ਲੱਖ।
5 ਲੱਖ। ਗਰੀਬ ਬੰਦਾ ਸੋਚ ਲਓ।
ਝੂਠ ਬੋਲ ਦਿੰਦੇ ਆ। ਕਹਿੰਦਾ ਪਾਣੀ ਤੇ ਬੱਸਾਂ ਚਲਾਉਣ ਲਿਆ ਕੇ ਘਰੋਂ ਖੜਾ ਤਾ ਉੱਥੇ। ਕਹਿੰਦਾ 12 ਕਰੋੜ ਦਾ ਅਮਰੀਕਾ ਤੋਂ ਲਿਆਂਦਾ। ਮੈਂ ਕਿਹਾ ਹੈਗਾ 12,000 ਰੁਪਏ ਚ ਭੋਲਾ ਮਿਸਤਰੀ ਨੂੰ ਧਨੌਲੇ ਵਾਲਾ ਬਣਾ ਦਿੰਦਾ। ਉਹਦੇ ਥੱਲੇ ਲਾਈਟਾਂ ਲਾ ਕੇ ਮੱਛੀਆਂ ਨੂੰ ਟਾਰਚ ਮਾਰੋਗੇ, ਚੱਲੇ ਹੀ ਨਹੀਂ ਉਹ। 2 ਦਿਨਾਂ ਬਾਅਦ ਖੜਾ ਤਾ। ਹਾਂ, ਜਿੰਦਾ ਲਾਤਾ ਉੱਥੇ ਜਾਣ ਨਹੀਂ ਦਿੰਦੇ ਲੋਕਾਂ ਨੂੰ। ਕਹਿੰਦੇ ਤਕਨੀਕ ਨਾਲ ਚੋਰੀ ਹੋ ਜਾਵੇ। ਐਡੀ ਦੱਸ ਕਿਹੜੀ ਨਜਾਇਜ਼ ਬਣਾ ਲਿਆਂਦੀ ਹੈ ਤੁਸੀਂ। ਬਸ ਤਕਨੀਕ ਨਾਲ ਮੈਂ ਅਮਰੀਕਾ ਦੇ ਚੱਪਾ ਚੱਪਾ ਖਾਦਾ, ਮੈਨੂੰ ਤਾਂ ਇੰਨਾ ਭੈੜਾ ਘਰੋਂ ਉੱਥੇ ਦੇਖਿਆ ਨਹੀਂ ਕਦੇ। ਝੂਠ ਬੋਲੀ ਜਾਂਦੇ ਆ, ਕਾਲੀ ਬਾਤ ਨਹੀਂ। ਸੋ ਵੀਰੋ, ਮੈਂ ਮੈਨੂੰ ਕਹਿੰਦਾ ਮੈਂ ਸੁਖਬੀਰ ਬਾਦਲ ਦਾ ਭਗਵੰਤ ਮਾਨ ਸਭ ਤੋਂ ਵੱਧ ਲਾਉਂਦਾ ਸੀ, ਉਹ ਆਵੇ ਤੇ ਇਸ ਪਾਣੀ ਵਾਲੇ ਪਾਸੇ ਝੂਠ ਲਵੇ। ਮੈਂ ਕਿਹਾ ਕਾਲੀਆਂ ਦੀ ਡੁੱਬਦੇ ਬੇੜੇ ਤੋਂ ਕੌਣ ਕੱਢੂ? ਮਰੀ ਜਾਂਦਾ ਉੱਥੇ। ਇਹਨਾਂ ਕੀ ਵਿਚਾਲੇ ਨੇ ਜਾ ਕੇ ਡੋਬ ਦੇਣਗੇ ਤੇ ਫਿਰ ਕਹਿੰਦੇ ਕੀ ਕਹਿੰਦੇ ਹੀ ਭਗਵੰਤ ਮਾਨ ਦੇ ਪਰਿਵਾਰ ਦੇ ਕਿਸੇ ਨੂੰ ਨੌਕਰੀ ਦੇਵਾਂਗੇ ਨਾ। ਮੈਂ ਕੀ ਕਹਿੰਦਾ ਕਿਉਂ ਜੀ? ਪੱਤਰਕਾਰਾਂ ਨੇ ਮੈਨੂੰ ਪੁੱਛਿਆ, ਪੱਤਰਕਾਰਾਂ ਨੇ ਮੈਨੂੰ ਪੁੱਛਿਆ, ਕਹਿੰਦੇ ਤੂੰ ਆਮ ਆਦਮੀ ਪਾਰਟੀ ਕਿੰਨੀਆਂ ਕਿੰਨੀਆਂ ਸੀਟਾਂ ਜਿੱਤੂਗੀ ਪੰਜਾਬ 'ਚ? ਮੈਂ ਕਿਹਾ ਜੀ ਹਨੇਰੀ ਤੋਂ ਪਹਿਲਾਂ ਕਿਵੇਂ ਦੱਸਦੀ ਵੀ ਕਿਹੜੇ ਕਿਹੜੇ ਦਰਖਤ ਨਿਕਲਣਗੇ। ਮੈਂ ਕਿਹਾ ਤਾਂ ਬੱਦਲਬਾਈ ਜੀ ਹੋਈ ਹੈ, ਹਨੇਰੀ ਉੱਠ ਲੈਣ ਦਿਓ ਤੁਸੀਂ, ਹਨੇਰੀ ਉੱਠ ਲੈਣ ਦਿਓ ਹਜੇ, ਦੇਖਿਓ ਤੁਸੀਂ ਕਿਵੇਂ ਵੋਟਾਂ ਪੈਂਦੀਆਂ ਨੇ। ਮੈਨੂੰ ਇੰਨਾ ਪਤਾ ਜੇ ਇਸ ਹਨੇਰੀ 'ਚ ਇਸ ਵਾਰ ਵੱਡੇ ਵੱਡੇ ਪਿੱਪਲ
ਕਹਿੰਦੇ ਕੌਣ ਦੀਆਂ ਟਾਹਲੀਆਂ,
ਮੰਨੇ ਪਰਮੰਨੇ ਬੋਹੜ, ਟਾਹਲੀਆਂ ਦੇ ਜਵਾਈ, ਉਹਨਾਂ ਦੇ ਭਾਈ, ਇਹ ਸਾਰੇ ਡਿੱਗਣਗੇ। ਅਨੂ ਰੰਧਾਵਾ, ਜੋਸ਼ੀ ਵਰਗੇ ਛੋਟੇ ਛੋਟੇ
ਛੋਟੇ ਗੇਂਦੇ ਦੇ ਬੂਟੇ
ਉੱਗਣਗੇ, ਕਿਉਂਕਿ ਹਨੇਰੀ ਉਹ ਹੈ ਜਿਹੜੀ ਵੱਡਿਆਂ ਨੂੰ ਸੁੱਟਣ ਆਈ ਹੈ, ਛੋਟਿਆਂ ਨੂੰ
ਚੱਕਣ ਆਈ ਹੈ।
ਸੋ ਵੀਰੋ, ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ। ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ।
ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ,
ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ।
ਨੇ ਨਕਸ਼ਾ ਆਪਣੇ ਸਫਰਾਂ ਦਾ। ਨਕਸ਼ੇ ਬਣਾ ਕੇ ਚੱਲੇ ਆ, ਬਲੂ ਪ੍ਰਿੰਟ ਤਿਆਰ ਹੈ, ਵਪਾਰ ਨੂੰ ਕਿਵੇਂ ਬਚਾਉਣਾ ਹੈ ਤਿਆਰ ਹੈ। ਅਮਨ ਦੀ ਗੋਬਿੰਦਗੜ੍ਹ ਖਤਮ ਕਰਤੀ, ਰਾਜਪੁਰਾ ਟਾਊਨ ਖਤਮ ਕਰਤਾ, ਵਪਾਰ 'ਚ ਸਾਰਾ ਬਟਾਲਾ, ਲੁਧਿਆਣਾ ਹੌਜਰੀ ਸਭ ਖਤਮ।
ਇਹ ਕਹਿੰਦੇ ਉਹ ਕੈਪਟਨ ਅਮਰਿੰਦਰ ਸਿੰਘ ਕਹਿੰਦਾ ਆਮ ਆਦਮੀ ਪਾਰਟੀ ਨੂੰ ਤਜਰਬੇ ਨਹੀਂ ਹੈਗਾ। ਮੈਂ ਕਿਹਾ ਲੋਕ ਦੁਖੀ ਤਜਰਬੇਕਾਰਾਂ ਤੋਂ ਨੇ। ਰਾਣੀ ਨੂੰ ਤਾਂ ਬੜਾ ਤਜਰਬਾ ਸੀ, ਉਹ ਤਾਂ ਮਰ ਗਈ।
ਸ਼ੀਲਾ ਦੀਕਸ਼ਤ ਕੋਲੇ ਬੜਾ ਤਜਰਬਾ ਸੀ, ਢੀਂਡਸੇ ਕੋਲੇ ਬਹੁਤ ਤਜਰਬਾ ਸੀ। ਲੋਕ ਤਾਂ ਨਵਾਂ ਤਜਰਬਾ ਕਰਨ ਨੂੰ ਫਿਰਦੇ ਨੇ। ਸਮਝ ਹੀ ਨਹੀਂ ਆਉਂਦੀ ਇਹਨਾਂ ਨੂੰ ਕਿ ਕੀ ਹੋਈ ਜਾਂਦਾ। ਪਿਛਲੇ ਇੱਕ ਮਹੀਨੇ ਦੇ ਕੱਢ ਲਓ ਤੁਸੀਂ ਅਖਬਾਰ, ਬਾਦਲ ਦਾ ਬਿਆਨ ਆਇਆ ਕੋਈ ਕੈਪਟਨ ਦੇ ਖਿਲਾਫ? ਕੈਪਟਨ ਦਾ ਬਾਦਲ ਦੇ ਖਿਲਾਫ ਦੋਨਾਂ ਦੇ ਹੁੰਦੇ ਆ, ਸਾਂਝੀ ਪ੍ਰੈਸ ਨੋਟ ਦਿੰਦੇ ਹੋਣੇ ਮੈਨੂੰ ਲੱਗਦਾ।
ਆਮ ਆਦਮੀ ਪਾਰਟੀ ਕੇਜਰੀਵਾਲ ਭਗਵੰਤ ਮਾਨ, ਆਮ ਆਦਮੀ ਪਾਰਟੀ ਕੇਜਰੀਵਾਲ ਭਗਵੰਤ ਮਾਨ।
ਭਾਸ਼ਣ ਦਿੰਦੇ ਆ 60 40 ਮਿੰਟ 38 ਮਿੰਟ ਸਾਡੇ ਤੇ ਬੋਲੀ ਜਾਣਗੇ, ਜਾਂਦੇ ਨੇ ਮੀਡੀਆ ਨੂੰ ਕਹਿੰਦੇ ਨੇ ਆਮ ਆਦਮੀ ਪਾਰਟੀ ਦਾ ਕੋਈ ਵਜੂਦ ਨਹੀਂ। ਮੈਂ ਕਿਹਾ ਜੇ ਵਜੂਦ ਹੀ ਨਾ ਕਿਉਂ ਲੈਂਦੇ ਸਾਡੇ ਤੁਸੀਂ? ਆਹ ਅੰਦਰੋਂ ਪਤਾ ਇਹਨਾਂ ਨੂੰ। ਹਾਂ, 38 ਮਿੰਟ ਆਮ ਆਦਮੀ ਪਾਰਟੀ ਵਾਲੇ, 2-2 ਮਿੰਟ ਜਗਾਰੇ। ਉਹ ਸੁਖਬੀਰ ਤਾਂ ਮੈਂ ਨਾਮ ਵੀ ਲੈਣ ਵਾਲਾ, ਟੋਪੀ ਵਾਲੇ ਕਹਿਣ ਲੱਗ ਗਿਆ। ਮੈਂ ਕਿਹਾ ਟੋਪੀ ਵਾਲੇ ਆ, ਪਰ ਟੋਪੀ ਵਾਲੇ ਕਿੱਲਾ ਜਿੱਥੇ ਕੱਢੇਗੇ ਕੱਢੇਗੇ ਤੂੰ। ਹਾਂ, ਸੋ ਵੀਰੋ, ਇਹਨਾਂ ਤੇ ਯਕੀਨ ਨਾ ਕਰਿਓ। ਇਹਦਾ ਅਕਾਲੀ ਦਲ ਵਾਲੇ ਆਹ ਫੋਟੋ ਨੂੰ ਕੰਪਿਊਟਰ ਨਾਲ ਭਾਵੇਂ ਮੈਂ ਸ਼ਰਾਬ ਹੀ ਨਾ ਬਣਾ ਦੇਣ, ਇਹਦਾ ਪਾਣੀ ਪੀਣ ਤੋਂ ਵੀ ਡਰ ਲੱਗਦਾ। ਕੋਈ ਪਤਾ ਨਹੀਂ, ਕੋਈ ਕਰਦਾ ਨਹੀਂ ਕੁਛ। ਜੇ ਕੋਈ ਅਕਾਲੀ ਦਲ ਦਾ ਇੱਥੇ ਆਇਆ, ਕੰਨਾਂ 'ਚ ਉਂਗਲਾਂ ਉਂਗਲਾਂ ਪਾ ਲਓ, ਲੈ ਕਰੋ ਟਾਂਚੋ, ਲਓ ਫਿਰ
ਕਿਕਲੀ ਸੁਣਾ ਦਿੰਦੇ ਆ।
ਦੋ ਸੁਣਾਉ ਤੁਹਾਨੂੰ। ਇੱਕ ਜਲਾਲਾਬਾਦ ਵਾਲੇ ਵੀ ਕਿਹਾ ਖੜਾ ਹੈ, ਕਹਿੰਦੇ ਕਿ ਮੋਟਰਸਾਈਕਲ ਵੰਡੂ ਸੁਖਬੀਰ ਨੌਜਵਾਨਾਂ ਨੂੰ, ਨੌਜਵਾਨਾਂ ਨੂੰ ਮੋਟਰਸਾਈਕਲ ਵੰਡੂ। ਮੈਂ ਕਿਹਾ ਲੈ ਲਿਓ, ਲੈ ਕੇ ਮੋਟਰਸਾਈਕਲ ਮੇਰੀ ਗੱਡੀ ਮੂਹਰੇ ਲਾ ਦਿਓ, ਚੱਲਾਂਗੇ ਕਾਫਲੇ ਦੇ ਰੂਪ ਇਨਕਲਾਬ ਜਿੰਦਾਬਾਦ। ਮੈਂ ਅੱਜ ਆਇਆ ਮੁੰਡੇ ਲੈ ਕੇ ਤੇਲ ਵੀ ਨਾ ਪਵਾਇਓ। ਫਿਰ ਕਿਹੜੀ ਕਿੱਕਲੀ ਗਾਊਗੀ? ਕਿ ਕਿੱਕਲੀ ਕਲੀਰ ਦੀ, ਮੋਟਰਸਾਈਕਲ ਸੁਖਬੀਰ ਦੀ। ਤੇਲ ਮੇਰੇ ਭਾਈ ਦਾ, ਸਾਡੇ ਤੋਂ ਪਵਾਈ ਦਾ, ਪਵਾ ਕੇ ਸਾਤੋਂ ਤੇਲ ਮਾਨ ਦੀ ਗੱਡੀ ਨੂੰ ਲਾਈਦਾ, ਐਂ ਥੋੜੀ ਲਾਈਦਾ, ਸਾਡਾ ਦਿਲ ਘਬਰਾਈਦਾ। ਗੱਲਾਂ ਘਰ ਘਰ ਵੇ ਕਿ ਆਪਾਂ ਗਏ ਡਰ ਵੇ। 4 ਫਰਵਰੀ ਨੂੰ ਪੰਜਾਬ ਦੇ ਲੋਕ ਇੱਕ ਨਵਾਂ ਇਤਿਹਾਸ ਬਣਾਉਣਗੇ ਕਿ ਮੈਨੂੰ ਸੁਪਨਾ ਆਇਆ ਸੀ, ਸੁੱਖਿਆ ਆਪਾਂ ਨੂੰ ਹਰਾਉਣਗੇ। ਮੈਂ ਐਮਐਲਏ ਸਾਹਿਬ ਨੂੰ ਵਧਾਈ ਦਿੰਦਾ ਕਿ 70 ਚੋਂ
67 ਸੀਟਾਂ ਜਿੱਤੀਆਂ ਦਿੱਲੀ 'ਚ।
ਤੇ ਗਿਨੀਜ਼ ਬੁੱਕ ਵਿੱਚ ਜੀ 67 ਸੀਟਾਂ ਜਿੱਤੀਆਂ 70 ਚੋਂ, ਗਿਨੀਜ਼ ਬੁੱਕ ਦੇ ਵਿੱਚ, ਰਿਕਾਰਡ ਬੁੱਕ ਦੇ ਵਿੱਚ।
ਹਾਂਜੀ, ਜਾ ਰਿਹਾ ਦਿੱਲੀ ਦਾ ਨਾਮ ਕਿ ਡੈਮੋਕ੍ਰੇਸੀ ਚ ਕੱਲਾ ਇਦਾਂ ਕੰਮ ਨਹੀਂ ਹੋਇਆ।
ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਤੇ ਮਾਫੀ ਵਧਾਈ ਤਾਂ ਇਸ ਦੀ ਕਿ ਰਿਕਾਰਡ ਮਾਫੀ ਇਸ ਗੱਲ ਦੀ
ਮਾਫੀ ਵੀ ਮੰਗਦਾ, ਤੁਸੀਂ ਬਣਾ ਲਿਆ ਕਿ 11 ਮਾਰਚ ਤੱਕ ਹੀ ਖੁਸ਼ੀ ਮਨਾ ਲਿਓ, ਫਿਰ ਤੋੜਾਂਗੇ ਅਸੀਂ।
ਵੀਰੋ, ਇਹਨਾਂ ਦੀ ਸਰਕਾਰ ਦੇ ਵਿੱਚ 95 ਵਾਰ, 95 95 ਵਾਰ ਸ੍ਰੀ ਗੁਰੂ
5 ਟਾਈਮਸ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਗਈ, 95 ਵਾਰ।
ਇੱਕ ਬੰਦਾ ਨਹੀਂ ਫੜਿਆ ਗਿਆ।
ਬਰਗਾੜੀ ਦੇ ਵਿੱਚ ਹੋਇਆ, ਜਗ੍ਹਾ ਜਗ੍ਹਾ ਤੇ ਹੋ ਰਿਹਾ। ਇੱਕ ਹਿੰਦੂ ਬੰਧਨ ਸਾਡਾ ਸ਼ਬਦ ਗੁਰੂ, ਗੁਰੂ ਗ੍ਰੰਥ ਸਾਹਿਬ ਮਾਨਵਤਾ ਦਾ ਗ੍ਰੰਥ ਹੈ, ਕੱਲੇ ਕਿਸੇ ਇੱਕ ਧਰਮ ਦਾ ਨਹੀਂ ਹੈਗਾ। ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਹੈ। ਬਾਣੀ ਕਹਿੰਦੀ ਹੈ, ਪਵਨ ਗੁਰੂ ਪਾਣੀ ਪਿਤਾ ਮੇਰਾ ਮਾਤਾ ਧਰਤ ਮਹੱਤ। ਉਹ ਹਵਾ ਨੂੰ ਅਸੀਂ, ਸਾਡੇ ਗੁਰੂਆਂ ਨੇ ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ, ਧਰਤੀ ਨੂੰ ਮਾਤਾ ਦਾ ਦਰਜਾ, ਇਹਨਾਂ ਨੇ ਸਾਰਾ ਕੁਝ ਖਤਮ ਕਰਤਾ ਹੈ ਸਭ ਕੁਝ। ਆਮ ਆਦਮੀ ਪਾਰਟੀ ਵੱਲੋਂ ਅਸੀਂ ਗਰੰਟੀ ਦਿੰਦੇ, ਸਰਕਾਰ ਬਣ ਲੈਣ ਦਿਓ, ਸਭ ਤੋਂ ਪਹਿਲਾਂ ਕੰਮ ਇਹ ਹੋਊਗਾ, ਜਿਨ੍ਹਾਂ ਨੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕੀਤੀ ਹੈ, ਐਸੀ ਸਜ਼ਾ ਦੇਵਾਂਗੇ, ਉਹਨਾਂ ਦੀ ਪੀੜ੍ਹੀਆਂ ਦੀ ਰੂਹ ਕੰਬੂਗੀ। ਅੱਗੇ ਤੋਂ ਇਹੋ ਜਿਹਾ ਕੁਝ ਨਾ ਹੋਵੇ। ਦੋਨੋਂ ਹੱਥ ਉੱਪਰ ਚੱਕ ਕੇ, ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਹਨਾਂ ਨੂੰ ਪਤਾ ਲੱਗ ਜਾਏ ਕਿ ਰਾਜਪੁਰ ਭਗਵਾਨ ਦੀ ਉੱਠ ਗਈ, ਇਹ ਨਹੀਂ ਹਟਣੀ ਹੁਣ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਹੌਲੀ ਜਾਇਓ, ਆਰਾਮ ਨਾਲ ਜਾਇਓ। Love you all. Sat Sri Akal.